ਬਹੁਤ ਬਹੁਤ ਮਿਹਰਬਾਨੀ ਬਹੁਤ ਬਹੁਤ ਧੰਨਵਾਦ ਬੜੀ ਇਤਿਹਾਸਿਕ ਧਰਤੀ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਕੁਰਬਾਨੀਆਂ ਦੀ ਸ਼ਹੀਦੀਆਂ ਦੀ ਧਰਤੀ ਸ਼੍ਰੀ ਫਤਿਹਗੜ੍ਹ ਸਾਹਿਬ ਅੱਜ ਬਹੁਤ ਭਾਰੀ ਗਿਣਤੀ ਦੇ ਵਿੱਚ ਤੁਸੀਂ ਵਾਕਵਾਕ ਪਿੰਡਾਂ ਤੋਂ ਇੱਥੇ ਪਹੁੰਚੇ ਹਾਂ ਤੁਹਾਡਾ ਚੱਲਿਆ ਹੋਇਆ ਇੱਕ ਇੱਕ ਕਦਮ ਸਾਡੇ ਸਿਰ ਮੱਥੇ ਸਾਡੇ ਕੈਬਨਿਟ ਦੇ ਸਾਥੀ ਸੋਨ ਸਾਹਿਬ ਮੇਰੇ ਵਿਧਾਨ ਸਭਾ ਦੇ ਵਿੱਚ ਆਲੇ ਦੁਆਲੇ ਦੇ ਇਲਾਕਿਆਂ ਨੂੰ ਰਿਪਰੈਜ਼ੈਂਟ ਕਰਦੇ ਪ੍ਰਤੀਨਿਧਤਾ ਕਰਦੇ ਮੇਰੇ ਐਮਐਲਏ ਸਾਥੀ अमलोह तो बसी पठाणा तो इतों खास तौर पर राय साहब और डीआई साहब डिप्टी कमिश्नर सैकटरी साहब पुलिस प्रशासन सिविल प्रशासन सारा आम आदमी पार्टी के दर्जा बदर्जा अहदेदार साहबान वर्कर वलंटियर साहबान सब तो पहला सारे मेरे वलों ਫਤਿਹ ਦੀ ਸਾਂਝ ਵਾਹਿਗੁਰਜੀ ਖਾਲਸਾ ਵਾਹਿਗੁਰਜੀ ਕੀ ਫਤਿਹ ਅੱਜ ਫਤਿਹਗੜ ਸਾਹਿਬ ਦੇ ਵਿੱਚ ਆਉਣ ਦਾ ਮੌਕਾ ਮਿਲਿਆ ਪਹਿਲਾਂ ਤਾਂ ਨਤਮਸਤਕ ਹੋਏ ਦੁਨੀਆ ਦੇ ਸਭ ਤੋਂ ਛੋਟੇ ਸ਼ਹੀਦ ਬਾਬਾ ਜੋਰਾਵਰ ਸਿੰਘ ਬਾਬਾ ਫਤਿਹਵਰ ਫਤਿਹ ਸਿੰਘ ਜੀ ਦੀ ਧਰਤੀ ਤੇ ਫਿਰ ਅੱਜ ਇੱਕ ਪ੍ਰੋਗਰਾਮ ਹੈ ਸਿਗਾ ਕਿ ਜਿਹੜੇ ਨਵੇਂ ਚੁਣੇ ਸਰਪੰਚ ਨੇ ਜਾਂ ਪੰਚ ਨੇ ਉਹਨਾਂ ਨੂੰ ਮਹਾਰਾਸ਼ਟਰ ਦੇ ਵਿੱਚ ਉਹਨਾਂ ਦੀ ਟ੍ਰੇਨਿੰਗ ਹੋਣੀ ਹੈ ਅਸੀਂ ਸਭ ਤੋਂ ਪਹਿਲਾਂ ਜਿਹੜੀਆਂ ਨਵੀਆਂ ਚੁਣੀਆਂ ਲੇਡੀ ਸਰਪੰਚ ਤੇ ਲੇਡੀਜ਼ ਪੰਚ ਨੇ ਪਹਿਲੀ ਵਾਰ ਚੁਣੇ ਉਹਨਾਂ ਨੂੰ ਚੁਣਿਆ ਤੇਕ ਟ੍ਰੇਨ ਸਪੈਸ਼ਲ ਅਸੀਂ ਕੀਤੀ ਪੰਜਾਬ ਸਰਕਾਰ ਵੱਲੋਂ ਅਸੀਂ ਕਾ ਮਹਾਰਾਸ਼ਟਰ ਤਾਂ ਜਾਣਾ ਹੀ ਐ ਤਾਂ ਫਿਰ ਹਜੂਰ ਸਾਹਿਬੇ ਮੱਥਾ ਟੇਕਿਆ ਉਹ ਤਾਂ ਇੱਥੋਂ ਸਿੱਧਾ ਹਜੂਰ ਸਾਹਿਬ ਲਈ ਹੁਣੇ ਹਜੇ ਹਰੀ ਚੰਡੀ ਦੇ ਕੇ ਉਸ ਟ੍ਰੇਨ ਨੂੰ ਰਵਾਨਾ ਕੀਤਾ ਉਸ ਤੋਂ ਬਾਅਦ ਉਹ ਟ੍ਰੇਨਿੰਗ ਲੈ ਕੇ ਆ ਜਾਣਗੇ ਫਿਰ ਇਸ ਤੋਂ ਬਾਅਦ ਇਸ ਤਰ੍ਹਾਂ ਟ੍ਰੇਨਾਂ ਅਸੀਂ ਭੇਜਦੇ ਰਵਾਂਗੇ ਸਾਰਿਆਂ ਪਿੰਨਿੰਗ ਕੈਂਪ ਜਿਹੜਾ ਪੂਰੇ ਦੇਸ਼ ਦਾ ਮਹਾਰਾਸ਼ਟਰ ਚਾਹੂਗਾ ਜਿਉਂ-ਜਿਉਂ ਪੰਜਾਬ ਦੀ ਵਾਰੀ ਆਉਂਦੀ ਜਾਊਗੀ ਅਸੀਂ ਸਰਪੰਚਾਂ ਨੂੰ ਪੰਚਾਂ ਨੂੰ ਭੇਜਦੇ ਰਵਾਂ ਤੇ ਫਿਰ ਇੱਥੇ ਆਏ ਆ 500 ਨਵੇਂ ਪੰਚਾਇਤ ਕਰ ਉਹਨਾਂ ਦਾ ਤਾਂ ਘਟਨ ਕੀਤਾ ਕਿਉਂਕਿ ਪੰਚਾਇਤਾਂ ਨੂੰ ਲੋਕਤੱਤਵ ਦੀ ਨੀਂਹ ਕਿਹਾ ਜਾਂਦਾ ਹੈ ਪਰ ਆਮ ਤੌਰ ਤੇ ਦੇਖਿਆ ਆਪਾਂ ਕਿ ਪੰਚੇਤਾਂ ਦੇ ਬੈਠਣ ਨੂੰ ਜਗ੍ਹਾ ਨਹੀਂ ਹੈਗੀ ਜਾਂ ਤਾਂ ਸੱਤ ਚ ਬੈੰਦੀ ਹੈ ਪੰਚਾਇਤ ਜਾਂ ਕਿਸੇ ਪਿੱਪਲ ਬੋਰਡ ਥੱਲੇ ਬੈਨੇ ਆ ਕੋਈ ਪਿੰਡ ਦਾ ਸਮਝੌਤਾ ਕਰਾਉਣਾ ਕੋਈ ਰੋਲਾ ਪੈ ਗਿਆ ਜਾਂ ਕੋਈ ਫੈਸਲਾ ਕਰਨਾ ਹੈ ਬੈਠਣ ਨੂੰ ਪ੍ਰੋਪਰ ਜਗ੍ਹਾ ਨਹੀਂ ਸੀ ਕਈ ਵੱਡੇ ਪਿੰਡਾਂ ਚ ਹੈਗੇ ਵੀ ਸੀ ਪੰਚਾਇਤ ਘਰ ਪਰ ਅਸੀਂ ਹੁਣ 500 ਪੰਚਾਇਤ ਘਰ ਬਿਲਕੁਲ ਮਾਡਰਨ ਸ਼ਾਨਦਾਰ ਜਿਦੇ ਵਿੱਚ ਕਾਨਫਰੰਸ ਰੂਮ ਵੀ ਹੈ ਬੈ ਕੇ ਤੁਸੀਂ ਸਾਰੇ ਡਿਸਕਸ ਕਰ ਸਕਦੇ ਹੋ ਵਿਸਥਾਰ ਨਾਲ ਸਰਪੰਚ ਦਾ ਆਪਣਾ ਰੂਮ ਹੈ ਨਾਲ ਡਿਜੀਟਲ ਰੂਮ ਹੈ ਕੰਪਿਊਟਰ ਵੀ ਲੱਗੇ ਹੋਏ ਨੇ ਤੇ ਤੁਸੀਂ ਪੂਰੀ ਦੁਨੀਆ ਦੀ ਜਾਣਕਾਰੀ ਆਪਣੇ ਪਿੰਡ ਦੀ ਪੰਚਾਇਤ ਲੈ ਸਕਦੀ ਹੈ ਕਿ ਦੁਨੀਆ 'ਚ ਕੀ ਹੋ ਰਿਹਾ ਹੈ ਤੇ ਆਪਾਂ ਕਿੱਥੇ ਖੜੇ ਆ ਆਪਾਂ ਕੀ ਕਰ ਸਕਦੇ ਆ ਹੋਰ ਸੋ ਬੜੇ ਮਾਡਰਨ ਪੰਚਾਇਤ ਕਰ ਅੱਜ 500 ਉਹਨਾਂ ਦਾ ਇੱਕ ਮਾਡਲ ਵੀ ਪਿਆ ਜੇ ਜਾਂਦੇ ਹੋਏ ਤੁਸੀਂ ਦੇਖ ਕੇ ਜਾਣਾ ਤਾਂ ਇੱਕ ਮਾਡਲ ਪਿਆ ਇਹਨਾਂ ਨੂੰ ਅੱਜ ਤੁਸੀਂ ਜਿੰਨੇ ਤੁਸੀਂ ਇੱਥੇ ਉਹ ਇੰਨੇ ਇਸ ਤੋਂ ਬਾਅਦ ਬਾਹਰ ਖੜੇ ਆ ਕਿਉਂਕਿ ਜਗ੍ਹਾ ਦੀ ਕਮੀ ਰਹਿ ਗਈ ਤੇ ਜਿੰਨਾ ਪਿਆਰ ਤੁਸੀਂ ਕਰਦੇ ਹੋ ਹਰ ਰੋਜ਼ ਜਿਹੜੇ ਤਰੀਕੇ ਨਾਲ ਹਰ ਰੋਜ਼ ਮੈਂ ਜਾਂਨਾ ਮੈਂ ਤਾਂ ਕਦੇ ਕਿਤੇ ਉਹਨਾਂ ਕਦੇ ਕਿਤੇ ਉਹਨਾਂ ਤੁਸੀਂ ਦੇਖਦੇ ਆਉਂਗੇ ਟੀਵੀ 'ਚ ਹਰ ਰੋਜ਼ ਰਾਸ਼ ਵੱਧਦਾ ਜਾਂਦਾ ਹੈ ਹਰ ਰੋਜ਼ ਲੋਕਾਂ ਦਾ ਪਿਆਰ ਵੱਧਦਾ ਇਸ ਕਰਕੇ ਜਾਂਦਾ ਹੈ ਕਿ ਕੰਮ ਲੋਕਾਂ ਤੱਕ ਪਹੁੰਚਣ ਲੱਗ ਗਏ ਸਕੂਲ ਰਿਜ਼ਲਟ ਦੇਣ ਲੱਗ ਗਏ ਹਸਪਤਾਲ ਰਿਪੋਰਟਾਂ ਦੇਣ ਲੱਗ ਗਏ ਬਿਜਲੀ ਨਜ਼ਾਰੇ ਦੇਣ ਲੱਗੀ ਨਹਿਰਾ ਵਾਲਾ ਪਾਣੀ ਦੇਖ ਕੇ ਚੰਗਾ ਲੱਗਣ ਲੱਗ ਗਿਆ ਵੀ 40 ਸਾਲ ਬਾਅਦ ਪਾਣੀ ਦੇਖਿਆ ਯਾਰ ਕੱਸੀਆਂ ਚ ਪਾਣੀ ਆ ਉਹਦੇ ਕਰਕੇ ਤੁਸੀਂ ਫਿਰ ਇੱਥੇ ਅਸੀਂ ਕੋਈ ਤੁਹਾਨੂੰ ਦਿਹਾੜੀ ਤੇ ਨਹੀਂ ਲਿਆਂਦਾ ਉਹਨਾਂ ਇਹ ਤਾਂ ਤੁਸੀਂ ਦਿਹਾੜੀ ਤੇ ਵੀ ਨਹੀਂ ਜਾਂਦੇ ਵੀ ਛੱਡ ਪਰੇ ਪਾਪ ਦੇ ਪੈਸੇ ਨੇ ਛੱਡ ਪਰੇ ਇਹਦੇ ਨਾਲ ਤੱਕ ਇੱਕ ਰੋਟੀ ਕਾਟੀ ਖਾ ਲਾਂਗੇ ਸੋ ਤੁਹਾਡਾ ਜਿਹੜਾ ਇਹ ਪਿਆਰ ਹੈ ਇਹ ਸਾਨੂੰ ਥੱਕਣ ਨਹੀਂ ਦਿੰਦਾ ਰੋਜ਼ ਤਿੰਨ ਤਿੰਨ ਚਾਰ ਚਾਰ ਪ੍ਰੋਗਰਾਮ ਹੁੰਦੇ ਨੇ ਅਜੇ ਇੱਕ ਪ੍ਰੋਗਰਾਮ ਅਜੇ ਮੈਂ ਜਾ ਕੇ ਕਰਨਾ ਹੈ ਚੰਡੀਗੜ੍ਹ ਜਾ ਕੇ ਸ਼ਾਮ ਨੂੰ ਓ ਦੂਜੀਆਂ ਪਾਰਟੀਆਂ ਵਾਲੇ ਵਿਹਲੇ ਬੈਠੇ ਨੇ ਕਹਿੰਦੇ ਐਂ ਸਰਕਾਰ ਬਣ ਜੂਗੀ ਐਂ ਕਿ ਬਣ ਜੂਗੀ ਪਬਲਿਕ ਜਾਉਂਗੇ ਲੋਕਾਂ ਦੀਆਂ ਸਮੱਸਿਆਵਾਂ ਲੋਕਾਂ ਦੇ ਦੁੱਖ ਸੁੱਖ ਸੁਣੋਗੇ ਫੇਰ ਤੋਂ ਤੋਂ ਬਾਅਦ ਲੋਕ ਤੇ ਟੁਰਨਾ ਆਉਣਗੇ ਐਂ ਕਿ ਬਣ ਜੂਗੀ ਕਹਿੰਦੇ ਨਹੀਂ ਸਾਡੀ ਵਾਰੀ ਹੈ ਹੁਣ ਸਾਡੀ ਵਾਰੀ ਹੈ ਐਂ ਕਿਵੇਂ ਵਾਰੀ ਹੈ ਤੁਹਾਡੀ ਇਹ ਕੋਈ ਕਸੀ ਦੀ ਵਾਰੀ ਹੈ ਵੀ 12:20 ਤੇ ਸੀ ਨੱਕਾ ਵੱਢਣਾ ਐਂ ਨਹੀਂ ਵਾਰੀਆਂ ਆਉਂਦੀਆਂ ਸੋ ਆਪਸ ਚ ਲੜੀ ਜਾਂਦੇ ਨੇ ਮੈਂ ਬਣੂੰਗਾ ਮੈਂ ਬਣੂੰਗਾ ਉਹ ਇੱਕ ਕਹਾਵਤ ਹੈ ਮੁੰਡੇ ਨੇ ਪੁੱਛਿਆ ਆਪਣੀ ਮਾਂ ਨੂੰ ਕਹਿੰਦਾ ਬੇਬੇ ਜੇ ਆਪਣੇ ਪਿੰਡ ਵਾਲਾ ਨੰਬਰਦਾਰ ਮਰ ਜੇ ਕੌਣ ਬਣੂੰਗਾ ਫਿਰ ਉਹ ਕਹਿੰਦੀ ਪੁੱਤ ਉਹਦਾ ਮੁੰਡਾ ਬਣੂੰਗਾ ਵੱਡਾ ਮੁੰਡਾ ਬਣੂ ਉਹਦਾ ਕਹਿੰਦਾ ਜੇ ਉਹ ਵੀ ਮਰ ਜੇ ਕਹਿੰਦੀ ਫਿਰ ਪੁੱਤ ਛੋਟਾ ਮੁੰਡਾ ਬਣੂੰਗਾ ਕਹਿੰਦਾ ਜੇ ਛੋਟਾ ਮੁੰਡਾ ਵੀ ਮਰ ਜੇ ਉਗਨੀ ਪੁੱਤ ਭਾਵੇਂ ਸਾਰਾ ਪਿੰਡ ਮਰ ਜੇ ਤੇਰੀ ਵਾਰੀ ਨਹੀਂ ਆਉਣੀ ਹਨਾ ਤੂੰ ਰਹਿਣ ਦੇ ਹਨਾ ਇਹਨਾਂ ਕੰਮਾਂ ਨੂੰ ਸੋ ਉਹ ਹਿਆਲ ਇਹਨਾਂ ਦਾ ਕਾਹਨੂੰ ਲੜੀ ਜਾਂਦੇ ਜੋ ਤੁਹਾਡੀ ਵਾਰੀ ਹੀ ਨਹੀਂ ਆਉਣੀ ਐਵੇਂ ਵਾਰੀਆਂ ਪਿੱਛੇ ਲੜੀ ਜਾਂਦੇ ਹੋ ਕਦੇ ਲੋਕਾਂ ਚ ਗਏ ਹੋ ਦੁੱਖ ਸੁੱਖ ਪੁੱਛੇ ਹੋਣ ਜਦੋਂ ਲੜਦੇ ਆਪਦੇ ਪਿੱਛੇ ਲੜਦੇ ਆਪਦੀ ਕੁਰਸੀ ਪਿੱਛੇ ਲੜਦੇ ਆ ਕਦੇ ਲੋਕਾਂ ਪਿੱਛੇ ਲੜਦੇ ਦੇਖਿਆ ਲੋਕਾਂ ਪਿੱਛੇ ਲੜਦੇ سوچ کر کے ਆਹਾ جگہ ਤਾਂ خاص طور تے mainu یاد ہے کہ ਜਿਹੜੀਆਂ ਸਰਕਾਰਾਂ ਬਣਦੀਆਂ ਨੇ ਮੈਂ ਤੁਹਾਨੂੰ ਕ ਅਕਸਰ ਕਹਿੰਦਾ ਰਿਹਾ بڑے طوفان چلنے ਪੈਂਦੇ ਆ ਉਹਦੇ ਵਾਸਤੇ ਪਾਰਟੀਆਂ ਨੂੰ ਨੇਹਰੀਆਂ ਝੱਖੜ چلਨੇ ਪੈਂਦੇ ਆ ਵਿਰੋਧੀ ਪਾਰਟੀਆਂ ਬਹੁਤ ਚਾਲਾਂ ਚੱਲਦੀਆਂ ਰਹਿੰਦੀਆਂ ਨੇ پارٹی ਨੂੰ ਖਤਮ ਕਰ ਦੋ ਬੰਦੇ ਪੱਟ لو ਆ ਕਰ ਲੋ ਕਰ ਲੋ ऐसे पैलेस ਤੇ ਇੱਥੇ ਮੈਂ ਐਮਪੀ ਦੇ ਤੌਰ ਤੇ ਆਇਆ ਸੀ ਇੰਨੀ ਨੇਰੀ ਇੰਨਾ ਚਖੜ ਇੱਥੇ ਆਇਆ ਸੀ ਆ ਸਾਰੇ ਆ ਜਿਹੜੇ ਟੀਨ ਦੇ ਲੱਗੇ ਟੁੱਟ ਗਏ ਮੈਂ ਤੁਹਾਨੂੰ ਕੀ ਕਿਹਾ ਸੀ ਇੱਥੇ ਖੜੇ ਰਹੋ ਕੋਈ ਨਹੀਂ ਛੋਟਾ ਮੋਟਾ ਤੂਫਾਨ ਹੈ ਆਪਣੇ ਤੇ ਤੂਫਾਨ ਆਉਣਗੇ ਲੰਘ ਜੂ ਦੁਬਾਰ ਸੂਰਜ ਨਿਕਲੂ ਉਹ ਦੇਖ ਲਾਉਣ ਸੂਰਜ ਨਿਕਲੇ ਪਿਆ ਆਪਣਾ ਉਹ ਸਾਰੇ ਬੰਦੇ ਗਵਾਹ ਹੋਣਗੇ ਇੱਥੇ ਜਦੋਂ ਮੈਂ ਪਿਆ ਸੀ ਆਪਾਂ ਇੱਥੇ ਹੀ ਖੜੇ ਰਹੇ ਸੀ ਕਿਤੇ ਨਹੀਂ ਗਏ ਸੀ ਆ ਜਾਂਦੀਆਂ ਸੀ ਵਿਚੀ ਰੁੜਦੀਆਂ ਸਾਰੀਆਂ ਪਲੇਟਾਂ ਪ੍ਰੂਟਾਂ ਜੀਆਂ ਵੀ ਪਤਾ ਨਹੀਂ ਚੱਕੜ ਬਹੁਤ ਸੀ ਥੋੜੇ ਚਿਰ ਚ ਲੰਘ ਗਿਆ ਜਿਵੇਂ ਕਾਂਗਰਸ ਵਾਲਾ ਚੱਕੜ ਜਾਂ ਲੰਘ ਗਿਆ ਉਹਨ ਹਨਾ ਅਖਾਲੀਆ ਵਾਲਾ ਤਾਂ ਮਤਲਬ ਵਿਚੜਾਉ ਹੀ ਬਾ ਬਰੋਲੇ ਜੈਸੀ ਉਹ ਤਾਂ ਉਹੀ ਖੰਡ ਖੰਡ ਕੇ ਜੀ ਬਸ ਨਿਪਟ ਗਿਆ ਕੰਮ ਹਨਾ ਸੋ ਆ ਸੂਰਜ ਸੱਚ ਦਾ ਚੜਿਆ ਹੋਇਆ ਹੈ ਇਹ ਥੋੜਾ ਸੂਰਜ ਹੈ ਇਹ ਪਬਲਿਕ ਦਾ ਸੂਰਜ ਹੈ ਇਹ ਉਹ ਸੂਰਜ ਹੈ ਜਿਹੜਾ ਕਮੀਆਂ ਦੇ ਵੇੜੇ ਵੀ ਮੰਗਦਾ ਹੈ ਇਹ ਉਹ ਸੂਰਜ ਹੈ ਜਿਹੜਾ ਹਰ ਵੇੜੇ 'ਚ ਚਾਨਣ ਕਰਦਾ ਸੱਚ ਦਾ ਚਾਨਣ ਕਰਦਾ ਇਮਾਨਦਾਰੀ ਦਾ ਚਾਨਣ ਕਰਦਾ ਸੋ ਅੱਜ ਇੱਥੇ ਆ ਕੇ ਮੈਨੂੰ ਚੰਗਾ ਲੱਗਿਆ ਕਿਉਂਕਿ ਇਤਿਹਾਸਿਕ ਧਰਤੀ ਹੈ ਮੱਥਾ ਟੇਕ ਕੇ ਵੈਸੀ ਸਕੂਨ ਮਿਲ ਜਾਂਦਾ ਹੈ ਦੂਜਾ ਤੁਹਾਡਾ ਪਿਆਰ ਜੋਸ਼ ਦੇਖ ਕੇ ਹੋਰ ਜ਼ਿਆਦਾ ਚੰਗਾ ਲੱਗਿਆ ਤੇ ਐਸੀ ਤਰ੍ਹਾਂ ਲੋਕਤਾ ਕ ਆਪਣੀਆਂ ਸਕੀਮਾਂ ਪਹੁੰਚਾਉਂਦੇ ਰਹੋ ਅਸੀਂ ਪਬਲਿਕ ਵੱਲ ਖਜ਼ਾਨਿਆਂ ਦੇ ਮੂੰਹ ਖੋਲੇ ਹੋਏ ਆਪਾਂ ਮੈਂ ਸਕੂਲਾਂ ਦੇ ਰੂਪ 'ਚ ਭਾਵੇਂ ਬਿਜਲੀ ਦੇ ਰੂਪ 'ਚ ਭਾਵੇਂ ਸੜਕਾਂ ਦੇ ਰੂਪ 'ਚ ਭਾਵੇਂ ਆਮ ਆਦਮੀ ਕਲੀਨਿਕ ਬਣਾਉਣੇ ਹੋਣ ਜਿਹੜਾ ਵੀ ਮਰਜ਼ੀ ਵਿਕਾਸ ਦਾ ਕੰਮ ਕਰਨਾ ਹੋਵੇ ਪੰਚਾਇਤ ਘਰਾਂ ਵਾਸਤੇ ਵੀ ਹੋਣ ਅਸੀਂ ਆਪਣੇ ਵੱਲੋਂ ਕੋਈ ਕਮੀ ਨਹੀਂ ਛੱਡਾਂਗੇ ਕਿਉਂਕਿ ਆਮ ਲੋਕਾਂ ਦੀ ਸਰਕਾਰ ਆਈ ਹੈ ਲੀਡਰਾਂ ਦੀ ਸਰਕਾਰ ਨਹੀਂ ਹੈਗੀ ਨਾ ਸਾਡਾ ਚਾਚਾ ਤਾਇਆ ਕੋਈ ਨਾ ਕੋਈ ਸਾਡਾ ਦਾਦਾ ਪੜਦਾਦਾ ਕੋਈ ਮੰਤਰੀ ਸੀ ਵੀ ਸਾਨੂੰ ਮੰਤਰੀ ਬਣ ਨਹੀਂ ਪੈਣਾ ਵੀ ਸਾਡਾ ਤਾਂ ਪਰਿਵਾਰ ਰਾਜਨੀਤਿਕ ਹੈ ਸੰ ਤਾਂ ਬਣ ਨਹੀਂ ਪੈਣਾ ਅਜ ਤਾਂ ਆਪਦੇ ਆਪ ਦੇ ਕੰਮ ਕਰਦੇ ਸੀ ਇਹਨਾਂ ਦੀ ਕਰਤੂਤਾ ਚੰਗੀਆਂ ਨਹੀਂ ਸੀ ਅਸੀਂ ਕਾਗਜ਼ ਭਰਤੇ ਤੇ ਲੋਕਾਂ ਨੇ ਵੋਟਾਂ ਪਾ ਕੇ ਸਾਨੂੰ ਅੱਗੇ ਲਿਆਂਦਾ ਹੁਣ ਗਾਲਾਂ ਕੱਢੀ ਜਾਂਦੇ ਸਾਨੂੰ ਕਹਿੰਦੇ ਕਿਉਂ ਇਹ ਕੌਣ ਆ ਗਏ ਇਹ ਕਿੱਥੋਂ ਆ ਗਏ ਅਸੀਂ ਕਦੇ ਇੱਥੋਂ ਹੀ ਆਏ ਸੀ ਕਿੜਾ ਕੋਤੋਂ ਕੋਈ ਕਿਸੇ ਹੋਰ ਗ੍ਰਹਿ ਤੋਂ ਆਇਆ ਇੱਥੇ ਹੁੰਦੇ ਸੀ ਤੁਹਾਡੇ ਤੰਗ ਕੀਤੇ ਸਤਾਏ ਹੋਏ ਅੱਕੇ ਹੋਏ ਆਏ ਹਾਂ ਅਸੀਂ ਯੁੱਧ ਨਸ਼ੇਮਰੋ ਦੀ ਚੱਲ ਰਿਹਾ ਹੈ ਬਹੁਤ ਵੱਡਾ ਸਾਥ ਦੇ ਰਹੇ ਹਾਂ ਸਭ ਤੋਂ ਬਾਅਦ ਮੈਂ ਖੁਸ਼ੀ ਦੀ ਗੱਲ ਤੁਹਾਨੂੰ ਦੱਸਣ ਲੱਗਾ ਸਭ ਤੋਂ ਪਹਿਲਾਂ ਸਾਨੂੰ ਫਤਿਹਗੜ ਸਾਹਿਬ ਦੀਆਂ ਲਗਭਗ 700 ਪੰਚਾਇਤਾਂ ਨੇ ਲਿਖ ਕੇ ਦਿੱਤਾ ਵੀ ਅਸੀਂ ਜੀ ਆਪਣੇ ਪਿੰਡ ਨੂੰ ਸੰਭਾਲ ਲਿਆ ਅਸੀਂ ਆਪਣੇ ਪਿੰਡ ਦੇ ਰਾਖੇ ਆਪ ਬਣਾਗੇ ਸਭ ਤੋਂ ਪਹਿਲਾਂ ਫਤਿਹਗੜ ਸਾਹਿਬ ਦੀਆਂ ਪੰਚਾਇਤਾਂ ਨੇ 700 ਤੋਂ ਵੱਧ ਪੰਚਾਇਤਾਂ ਨੇ ਮਤੇ ਵੀ ਅਸੀਂ ਆਪਣੇ ਪਿੰਡਾਂ ਦੀ ਰਾਖੀ ਆਪ ਕਰਾਂਗੇ ਜੀ ਅੱਜ ਵੱਡੇ ਵੱਡੇ ਤਸਕਰ ਫੜੇ ਜਾ ਰਹੇ ਨੇ ਸਮਗਲਰ ਫੜੇ ਜਾ ਰਹੇ ਨੇ ਉਹਨਾਂ ਦੀ ਉਹਨਾਂ ਦੀ ਜਿਹੜੀਆਂ ਪ੍ਰਾਪਰਟੀਆਂ ਨੇ ਜਿਹੜੀਆਂ ਪਾਪ ਦੀਆਂ ਕਮਾਈਆਂ ਨੇ ਜਿਹੜੀਆਂ ਉਹਨਾਂ ਨੇ ਮਹਿਲ ਉਸਾਰ ਲੈ ਜਾਂ ਵੱਡੇ ਵੱਡੇ ਬਿਲਡਿੰਗਾਂ ਬਣਾ ਲੀਆਂ ਉਹਨਾਂ ਤੇ ਪੰਜੇ ਚੱਲ ਰਹੇ ਆ ਪੀਲੇ ਟਾਹਿਆ ਜਾ ਰਿਹਾ ਲੋਕਾਂ ਨੂੰ ਸਕੂਨ ਮਿਲ ਰਿਹਾ ਸ਼ੁਕਰ ਹੈ ਸਾਡੀਆਂ ਅੱਖਾਂ ਸਾਹਮਣੇ ਪਾਪ ਦੀ ਕਮਾਈ ਜਿਹੜੀ ਅਟਾ ਢੇਰੀ ਹੋ ਰਹੀ ਹੈ ਇੱਥੇ ਹੀ ਹੈ ਨਰਕ ਸੁਰਗ ਹੋਰ ਕਿੱਥੇ ਹੈ ਜੀ ਸੋ ਇਸ ਕਰਕੇ ਹੁਣ ਪਿੰਡਾਂ ਚ ਖਾਲਾਂ ਦਾ ਕੱਸੀਆਂ ਦਾ ਐਸ ਵਾਰ ਝੋਨਾ ਲਾਉਣ ਵੇਲੇ ਕੋਈ ਜਨਰੇਟਰ ਚਲਾਉਣ ਦੀ ਲੋੜ ਪਈ ਜਨਰੇਟਰਾਂ ਦਾ ਡੀਜ਼ਲ ਹੀ ਬਚ ਗਿਆ ਉਹ ਇੱਕ ਬਜ਼ੁਰਗ ਮੈਨੂੰ ਮਿਲਿਆ ਮੈਂ ਇੱਥੇ ਆਇਆ ਸੀ ਉਦੋਂ ਲਿਬੜੇ ਉਹ ਮੈਨੂੰ ਕਹਿੰਦਾ ਕਹਿੰਦਾ ਹੁਣ ਕਾਨੂੰਨ ਬਦਲ ਨਾ ਦੇਈ ਮੈਂ ਤਾਂ ਜੇ ਜਨਰੇਟਰ ਵੇਚਦਾ ਕਹਿੰਦਾ ਮੈਂ ਤਾਂ ਹੁਣ ਤੇ ਤਿੰਨ ਗੁਣਾ ਤੇ ਦੇਊ ਜੇ ਮੈਂ ਉਸੇ ਤੋਂ ਆਪਦਾ ਹੀ ਲੈਣਾ ਹੋਵੇ ਉਹ ਮੈਂ ਕਿਹਾ ਨਹੀਂ ਨਹੀਂ ਬਦਲਦੇ ਨਹੀਂ ਬੱਠੀਕ ਵੇਚਦਾ ਵਧੀਆ ਵੇਚਦਾ ਉਹ ਇੱਕ ਕਹਿੰਦਾ ਸਾਡੇ ਇੱਕ ਬਜ਼ੁਰਗ ਹੈ ਉਹ ਆਥੜੇ ਮੋਟਰ ਤੇ ਜਾਂਦਾ ਸਾਈਕਲ ਲੈ ਕੇ ਝੋਲਾ ਲੈ ਕੇ ਤਿੰਨੇ ਗ੍ਰਿਪ ਕੱਢ ਲਿਆਉਂਦਾ ਵੀ ਰਾਤ ਨੂੰ ਕਿਤੇ ਆਟੋਮੈਟਿਕ ਹੀ ਨਾ ਚੱਲੀ ਜੇ ਪਾਣੀ ਪਹਿਲੀ ਬਥੇਰਾ ਪਿਆ ਸੋ ਇਹੇ ਚੀਜ਼ਾਂ ਪਹਿਲਾਂ ਹੋ ਨਹੀਂ ਸਕਦੀਆਂ ਸੀ ਉਹੀ ਬਿਜਲੀ ਹੈ ਉਹੀ ਖੰਬੇ ਨੇ ਉਹੀ ਜੈਂਪਰ ਨੇ ਉਹੀ ਫਿਊਜ ਨੇ ਉਹੀ ট্রান্সਫਾਰਮਰ ਨੇ ਉਹੀ ਗ੍ਰਿਡ ਨੇ ਹੁਣ ਕਿਵੇਂ ਆਉਂਦੀ ਹੈ ਬਈ 12-12 ਘੰਟੇ ਨੀਅਤ ਸਾਫ਼ ਨਹੀਂ ਸੀ ਇਹਨਾਂ ਦੀ ਪਹਿਲਾਂ ਪਤਾ ਹੀ ਨਹੀਂ ਸੀ ਇਹਨਾਂ ਨੂੰ ਵੀ ਕੀ ਹੁੰਦਾ ਇਹ 2 ਘੰਟੇ ਚਲੀ ਗਈ ਡੇਢ ਘੰਟਾ ਕੱਟਣ ਲੱਗ ਗਿਆ ਫੇਰ ਫੇਰ 2 ਘੰਟੇ ਆ ਕੇ ਕਹਿੰਦੇ 8 ਘੰਟੇ ਪੂਰੀ ਕਰਤੀ ਉਹ ਜਿਹੜਾ ਡੇਢ ਘੰਟਾ ਬਿਜਲੀ ਲੱਗ ਗਿਆ ਖਾਲ ਮਰ ਗਿਆ ਉਹਦੇ ਨਾਲ ਨਾ ਕਿਆਰਾ ਲੱਗਿਆ ਉਹ ਫੇਰ ਉਸੇ ਕੈਰੇ ਵਿੱਚ ਸੱਟ ਛੱਡਣਾ ਪਊਗਾ ਤਾਂ ਇਹ ਪਤਾ ਹੀ ਨਹੀਂ ਸੀ ਉਹਨਾਂ ਨੂੰ ਇਹ ਤਾਂ ਉਹਨੂੰ ਪਤਾ ਹੋਊਗਾ ਜੀਨੇ ਨੱਕੇ ਤੇ ਬਹਿ ਕੇ ਰਮਾਇਆ ਹੋਵੇ ਵਾਹਣ ਰੌਣੀਆਂ ਕੀਤੀਆਂ ਹੁਣ ਜੀਨੇ ਇਹ ਤਾਂ ਉਹਨੂੰ ਪਤਾ ਹੋਊਗਾ ਇਹਨਾਂ ਨੂੰ ਕੀ ਬਤਾਉਂਦਾ ਇਹਨਾਂ ਨੂੰ ਕੁਝ ਨਹੀਂ ਪਤਾ ਇਹਨਾਂ ਦੇ ਤਾਂ ਨਹਿਰਾ ਮੁੱਕ ਜਾਂਦੀਆਂ ਇਹਨਾਂ ਦੇ ਖੇਤਾਂ 'ਚ ਨਹਿਰ ਸਿੱਧੀ ਇਹਨਾਂ ਦੇ ਖੇਤ 'ਚ ਖਤਮ ਵਿਚਾਲੇ ਕੋਈ ਮੋਗਾ ਨਹੀਂ ਕੋਈ ਬੱਕਰੀ ਪਾਣੀ ਵੀ ਨਹੀਂ ਪੀ ਸਕਦੀ ਇਹਨਾਂ ਨੂੰ ਕੀ ਪਤਾ ਮੋਗਿਆਂ ਦਾ ਕੀ ਹੁੰਦਾ ਮੋਗਾ ਉੱਚਾ ਹੋ ਗਿਆ ਜੀ ਮੋਗਾ ਨੀਵਾ ਹੋ ਗਿਆ ਜੀ ਕੀ ਪਤਾ ਇਹਨਾਂ ਨੂੰ ਆਹੀ ਫਰਕ ਹੈ ਬਸ ਅਪਣਾ ਕਿ ਆ ਪੱਤਰ ਤੀ ਨਾਲ ਜੁੜੇ ਹੋਏ ਆ ਆਪਣੀਆਂ ਜੜਾਂ ਜਿਹੜੀਆਂ ਨੇ ਉਹੋ ਬੋਰ ਵਾਂਗੂ ਪਿੱਪੜਾ ਵਾਂਗੂ ਧਰਤੀ ਨਾਲ ਜੁੜੀਆਂ ਹੋਈਆਂ ਨੇ ਇਹ ਸਫਾਇਦੇ ਨੇ ਇਹ ਗਮਲਿਆਂ ਵਾਲੇ ਬੂਟੇ ਨੇ ਥੋੜੀ ਜਿਹੀ ਹਵਾ ਆਉਂਦੀ ਹੈ ਥੜਾਕ ਡਿਗ ਪੈਂਦੇ ਨੇ ਬਸ ਤਾਂ ਬੋਹੜ ਦਾ ਪਿੱਪੜਾ ਦਾ ਤੇ ਗਮਲਿਆਂ ਆਣ ਦਾ ਆ ਫਰਕ ਹੁੰਦਾ ਬਸ ਦੋ ਦੋ ਸਾਲ ਪੁਰਾਣੇ ਤਿੰਨ ਤਿੰਨ ਸੌ ਸਾਲ ਪੁਰਾਣੇ ਬੋਰ ਖੜੇ ਨੇ ਪਤਾ ਨਹੀਂ ਕਿੰਨੇ ਉਹਨਾਂ ਨੇ ਤੂਫਾਨ ਚੱਲੇ ਹੋਣਗੇ ਕਰਨ ਜੜਾਂ ਜੁੜੀਆਂ ਹੋਈਆਂ ਨੇ ਜੜਾਂ ਆ ਪਿੱਛੇ ਜੇ ਮੈਂ ਪਿੰਡ ਗਿਆ ਸੀ ਤੁਸੀਂ ਵੀਡੀਓ ਦੇਖਿਆ ਆਪਦੇ ਪਿੰਡ ਗਿਆ ਸੀ ਮੈਂ ਪਿੰਡ ਮੈਂ ਸਾਰਿਆਂ ਨੂੰ ਜਾਣਦਾ ਮੈਂ ਨਾਂ ਲੈ ਲੈ ਕੇ ਬੁਲਾਏ ਵੀ ਪ੍ਰਗਟ ਵੀ ਖੜਾ ਟਹਿਲਾ ਖੜਾ ਆ ਨੈਬਾ ਖੜਾ ਸਾਡੇ ਵਾਲਾ ਉਹ ਕਹਿੰਦੇ ਯਾਰ ਤੂੰ ਸਾਨੂੰ ਜਾਣਦਾ ਹਜੇ ਮੈਂ ਕਿਹਾ ਮੈਂ ਥੋੜੇ ਚਿਰ ਤਾਂ ਖੇਡਿਆ ਥੋੜੇ ਚਿਰ ਆ ਜੇ ਤੁਹਾਨੂੰ ਭੁੱਲ ਗਏ ਫਿਰ ਕੀ ਰਹਿ ਗਿਆ ਸ ਆਪਣੇ ਜਾੜਾ ਕਦੇ ਨਹੀਂ ਭੁੱਲਣੀ ਆ ਆਪਦੀ ਮਾਂ ਬੋਲੀ ਆਪਦਾ ਵਿਰਸਾ ਕਦੇ ਨਹੀਂ ਭੁੱਲਣਾ ਚਾਹੀਦਾ ਅਬ ਦੇ ਵਿਰਸਾ ਸਾਡੀਆਂ ਕੁਰਬਾਨੀਆਂ ਗੁਰੂ ਸਾਹਿਬ ਦੀਆਂ ਉਹ ਜਿਹੜੇ ਮੇਲੇ ਲੱਗਦੇ ਆ ਉਹ ਯਾਦ ਕਰਾਉਣ ਵਾਸਤੇ ਲੱਗਦੇ ਆ ਅਗਲੀਆਂ ਪੀੜ੍ਹੀਆਂ ਨੂੰ ਕਿ ਭਈ ਆ ਸਾਡੀਆਂ ਕੁਰਬਾਨੀਆਂ ਨੇ ਸੁਆ ਆਪਣਾ ਵਿਰਸਾ ਵੀ ਯਾਦ ਰੱਖਣਾ ਤੇ ਤਰੱਕੀ ਵੀ ਕਰਨੀ ਹੈ ਤੇ ਨਾਲ ਨਾਲ ਪੰਜਾਬ ਨੂੰ ਦੁਬਾਰੇ ਰੰਗਲਾ ਪੰਜਾਬ ਬਣਾਉਣਾ ਹੈ 55000 ਨੌਕਰੀਆਂ ਦੇਤੀਆਂ ਜੀ ਸਰਕਾਰੀ ਥੋੜੇ ਪਿੰਡਾਂ 'ਚ ਵੀ ਕਿਸੇ ਨਾ ਕਿਸੇ ਨੂੰ ਮਿਲੀਆਂ ਹੋਣੀਆਂ 55000 1 ਰੁਪਇਆ ਕਿਸੇ ਦਾ ਲੱਗਿਆ ਹੋਵੇ ਹੱਥ ਖੜਾ ਕਰ ਦੇ ਜੀ 1 ਰੁਪਇਆ ਵੀ 1 ਰੁਪਇਆ ਕਿਸੇ ਐਮਐਲਏ ਨੂੰ ਜਾਂ ਮੰਤਰੀ ਨੂੰ ਦੇਣਾ ਪੈ ਗਿਆ ਜਾਂ ਸ਼ਿਫਾਰਿਸ਼ ਲਾਉਣੀ ਪੈਗੀ ਹੋਵੇ ਜਾਂ ਫਿਰ ਤੁਹਾਡੇ ਮੁੰਡੇ ਦੇ ਨੰਬਰ ਆ ਗਏ ਹੁਣ ਵਧੀਆ ਪਰ ਘੱਟ ਨੰਬਰਾਂ ਵਾਲਾ ਇਸ ਕਰਕੇ ਨੌਕਰੀ ਲੈ ਗਿਆ ਹੋਵੇ ਕਿ ਉਹਨੂੰ ਕੋਈ ਐਮਐਲਏ ਜਾਂ ਮੰਤਰੀ ਜਾਣਦਾ ਸੀ ਹੱਥ ਖੜਾ ਕਰ ਦੋ ਇੱਕ ਜਣਾ ਇਹ ਚੈਲੰਜ ਕਰਨਾ ਸੌਖਾ ਨਹੀਂ ਜੀ ਇਹਨਾਂ ਨੇ ਪਹਿਲੀ ਗੱਲ ਤਾਂ ਨੌਕਰੀਆਂ ਦਿੱਤੀਆਂ ਨਹੀਂ ਜਿਹੜੀਆਂ ਦਿੱਤੀਆਂ ਨੇ ਉਹ ਵੀ ਆਪਦਿਆਂ ਨੂੰ ਸਾਰੀਆਂ ਹੀ ਆਪਦਿਆਂ ਨੂੰ ਆਹ ਉਹਦੀ ਨੂੰਹ ਹੈ ਜੀ ਆਹ ਉਹਦਾ ਚਾਚਾ ਹੈ ਜੀ ਆਹ ਉਹਦਾ ਜੀਜਾ ਹੈ ਜੀ ਆਹ ਉਹਦਾ ਸਾਲਾ ਹੈ ਜੀ ਆਹ ਉਹਦਾ ਭਤੀਜਾ ਹੈ ਜੀ ਆਹੀ ਚੱਲੀ ਗਈ ਜੀ ਕੰਮ ਸਾਂਤ ਮਿਲੀ ਨਹੀਂ ਨੌਕਰੀ ਇਸ ਕਰਕੇ ਬੱਚੇ ਸਾਡੇ ਜਿਹੜੇ ਨੇ ਨੌਜਵਾਨ ਸਾਡੇ ਉਹ ਫਰਸਟ੍ਰੇਟ ਹੋ ਕੇ ਡਿਪਰੈਸ਼ਨ ਚ ਚਲੇ ਗਏ ਬਾਹਰ ਨੂੰ ਭੱਜ ਗਏ ਜ਼ਮੀਨਾਂ ਵੇਚ ਕੇ ਚੱਲ ਵੀ ਕੈਨੇਡਾ ਚੱਲ ਆਸਟ੍ਰੇਲੀਆ ਚੱਲ ਨਿਊਜ਼ੀਲੈਂਡ ਚੱਲ ਜਿੱਥੇ ਜਿਹੜੇ ਮਰਜ਼ੀ ਮੁਲਕ ਦਾ ਵੀਜ਼ਾ ਲਵਾ ਦੇ ਯਾਰ ਕਿਰਾਂ ਇੱਥੋਂ ਕੱਢ ਦੇ ਯਾਰ ਬਸ ਆਹ ਕਹਿੰਦੇ ਰਹੇ ਆ ਅਸੀਂ ਫਿਰ ਕਾਦੀ ਜਾਦੀ ਆ ਪਰਸੋਂ ਨੂੰ ਮਨਾਵਾਂਗੇ ਆ ਗਈ ਜਾਦੀ ਤੁਹਾਡੇ ਕਰਾਂ ਚ 15 ਗਾਸਤਾ ਪਰਸੋਂ ਕਿਹੜੀ ਜਾਦੀ ਆਯਾਦੀ ਅਸਲੀ ਉਹਦੇ ਮੰਨਾਂਗੇ ਜਿੱਦਾਂ ਕਚਹਿਰੀਆਂ 'ਚ ਬਿਨਾ ਕਿਸੇ ਸਪਾਰਸ਼ ਦੇ ਰਿਸ਼ਤੀਆਂ ਹੋਣ ਲੱਗੀਆਂ ਇੰਤਕਾਲ ਹੋਣ ਲੱਗ ਗਏ ਫਰਦਾਂ ਮਣਨ ਲੱਗ ਗੀਆਂ ਜਿੱਦਾਂ ਸਰਕਾਰੀ ਸਕੂਲਾਂ 'ਚ ਪੜ ਕੇ ਸਾਡੇ ਬੱਚੇ ਵੱਡੇ ਵੱਡੇ ਅਫਸਰ ਬਣਨ ਲੱਗ ਗਏ ਜਿੱਦਾਂ ਥਾਣਿਆਂ ਦੇ ਵਿੱਚ ਬਿਨਾ ਸਪਾਰਸ਼ਾਂ ਤੋਂ ਗਰੀਬ ਦੀ ਰਿਪੋਰਟ ਲਿਖੀ ਜਾਣ ਲੱਗ ਗਈ ਉਹਦੇ ਮੰਨਾਂਗੇ ਆਯਾਦੀ ਸਾਡੇ ਕੋਲੇ ਆ ਗਈ ਲੱਗੇ ਹੋਏ ਹਾਂ ਅਸੀਂ ਲੱਗੇ ਹੋਏ ਹਾਂ ਔਰ ਕਾਮਯਾਬੀ ਹੋ ਰਹੇ ਹਾਂ ਕਚੈਰੀਆਂ ਚਾ ਪਠੀ ਕਰ ਲਿਆ ਕੰਮ ਤਹਿਸੀਲਦਾਰਾਂ ਨੇ ਕੀਤਾ ਸੀ ਨਾ ਉਹ ਕਲਮ ਛੋੜ ਹੜਤਾਲ ਕਹਿੰਦੇ ਕਲਮ ਛੋੜ ਹੜਤਾਲ ਮੈਂ ਕਿਹਾ ਕੀ ਹੁੰਦੀ ਹੈ ਕਹਿੰਦੇ ਜੀ ਅਸੀਂ ਕੰਮ ਨਹੀਂ ਕਰਦੇ 2 ਦਿਨ ਕਲਮ ਛੱਡ ਦਿਆਂਗੇ ਮੈਂ ਫਿਰ ਕਹਤਾ ਮੈਂ ਕਿਹਾ ਠੀਕ ਹੈ ਛੱਡੋਗੇ ਤਾਂ ਆਪਣੀ ਮਰਜ਼ੀ ਨਾਲ ਕਲਮ ਬਾਜ ਦੁਬਾਰੇ ਤੁਹਾਨੂੰ ਦੇਣੀ ਹੈ ਕਲਮ ਜਾਂ ਨਹੀਂ ਦੇਣੀ ਇਹ ਮੇਰੀ ਮਰਜ਼ੀ ਹੋਊਗੀ। ਆਗੇ ਉਹਦੀ ਕਹਿੰਦੇ ਜੀ 2 ਘੰਟੇ ਦੇ ਦਿਓ ਬਸ ਆ ਜਾਂਦੇ ਆ ਕਲਮ ਚੱਕ ਲੈਣੇ ਆ। ਮੈਂ ਕਿਹਾ ਆਜੋ ਆਜੋ ਵੈਲਕਮ। ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰੇ ਆ ਜੇ। ਭੁੱਲਿਆ ਨਹੀਂ ਕਹਿੰਦੇ ਤੁਸੀਂ ਤਾਂ ਦੁਪਹਿਰ ਹੀ ਆ ਗਏ ਚਲ ਕੋਈ ਗੱਲ ਨਹੀਂ ਮੋੜਿਓ ਮੋੜਿਓ। ਕੋਈ ਮੁੱਦੇ ਤੇ ਗੱਲ ਕਰਨੀ ਹੈ ਮੈਂ ਉਹਦੇ ਵਾਸਤੇ ਤਿਆਰ ਆ ਮੈਂ ਕੋਈ ਤਾਨਾਸ਼ਾ ਨਹੀਂ ਹੈਗਾ। ਕੋਈ ਗੱਲ ਤਾਂ ਅਸਾਂ ਕਲਮ ਕਦੇ ਬਾਤ ਤੇ ਛੱਡਣੀ ਆ ਸਾਡਾ ਬੰਦਾ ਤੁਸੀਂ ਪੈਸੇ ਲੈਂਦਾ ਫੜ ਲਿਆ ਜੀ ਕੀ ਗੱਲ ਜੀ ਤੁਹਾਨੂੰ ਲਾਇਸੈਂਸ ਦਿੱਤਾ ਸੀ ਵੀ ਤੁਸੀਂ ਲੈ ਸਕਦੇ ਹੋ ਸੋ ਇਸ ਕਰਕੇ ਕੋਈ ਮੁੱਦੇ ਤੇ ਹੜਤਾਲ ਹੋਵੇ ਮੈਂ ਆਪ ਮਿਲਣ ਨੂੰ ਤਿਆਰ ਆ 8 8 ਘੰਟੇ ਮੈਂ ਮਿਲਦਾ ਵੀ ਰਿਆਂ ਕਦੇ ਕਿਸੇ ਯੂਨੀਅਨ ਨੂੰ ਕਦੇ ਕਿਸੇ ਯੂਨੀਅਨ ਪਰ ਜਦੋਂ ਧੱਕਾ ਕਰਨ ਲੱਗ ਜਾਂਦੇ ਨੇ ਜਦੋਂ ਬਲੈਕਮੇਲ ਕਰਨ ਲੱਗ ਜਾਂਦੇ ਨੇ ਫੇਰ ਨਹੀਂ برداشت ਜਦ ਲੋਕਾਂ ਨੂੰ ਤੰਗ ਕਰਨ ਲੱਗ ਜਾਂਦੇ ਨੇ ਫੇਰ ਨਹੀਂ ਫਿਰ ਉਹਨਾਂ ਨੂੰ ਮੈਂ ਇਹ ਵੀ ਕਹਿਮਤ ਦੋ ਦਿਨ ਹੜਤਾਲ ਕੀਤੀ ਸੀ ਨਾ ਕਹਿੰਦੇ ਹਾਂ ਦੋ ਦਿਨ ਕੰਮ ਤੁਸੀਂ ਖਰਾਬ ਕੀਤਾ ਨਾ ਬੁੱਧਵਾਰ ਤੇ ਵੀਰਵਾਰ ਕਹਿੰਦੇ ਹਾਂ ਜੀ ਮੈਂ ਕਿਹਾ ਫਿਰ ਸ਼ਨੀਵਾਰ ਤੇ ਐਤਵਾਰ ਕੰਮ ਕਰਿਓ ਸ਼ਨੀਵਾਰ ਤੇ ਐਤਵਾਰ ਨੂੰ ਉਹਨਾਂ ਨੂੰ ਕਚੈਰੀਆਂ ਖੋਲੀਆਂ ਵੀ ਸ਼ਨੀਵਾਰ ਤੇ ਐਤਵਾਰ ਕੰਮ ਕਰੋ ਉਦੋਂ ਜ਼ਿਆਦਾ ਰਸ਼ ਹੋ ਗਿਆ ਲੋਕਾਂ ਦਾ ਉਹ ਕਹਿੰਦੇ ਜੀ ਕੰਮ ਹੈ ਕੋਈ ਕਹਿੰਦਾ ਕੰਮ ਤਾਂ ਨਹੀਂ ਬਸ ਐਂ ਦੇਖਣ ਆਏ ਸੀ ਵੀ ਐਤਵਾਰ ਨੂੰ ਕਹੇ ਜੇ ਲੱਗਦੇ ਆ ਬੈਠੇ ਇੱਥੇ ਅੱਲਾਸ ਐਂ ਦੇ ਖੜਾ ਕੇ ਦੱਸ ਉਹ ਦੇਖਿਆ ਨਹੀਂ ਸੀ ਨਾ ਲੋਕਾਂ ਨੇ ਅਜਾ ਕੰਮ ਪਹਿਲਾਂ ਲੋਕ ਤਾਂ ਧਰਤੇ ਪਏ ਸੀ ਕਹਿੰਦੇ ਨਾ ਚੂਸੇ ਪਏ ਯਾਰ ਇਹਨਾਂ ਨੇ ਕੋਈ ਕਹਿੰਦੇ ਆਊਗਾ ਇਹਨਾਂ ਦਾ ਕੋਈ ਇਹਨੂੰ ਰੋਕੂ ਕੋਈ ਸਾਡਾ ਖੂਨ ਪੀਣ ਤੋਂ ਪੰਜਾਬ ਦੀ ਜਵਾਨੀ ਨੂੰ ਜਿਹੜਾ ਕੋਈ ਨਸ਼ੇ 'ਚ ਪਾਉਣ ਦੀ ਕੋਸ਼ਿਸ਼ ਕਰੂਗਾ ਪੰਜਾਬ ਦੇ ਸਿਸਟਮ ਨੂੰ ਜੇ ਕੋਈ ਵਿਗਾੜਨ ਦੀ ਕੋਸ਼ਿਸ਼ ਕਰੂਗਾ ਪੰਜਾਬ ਦੇ ਲਾਅ ਐਂਡ ਆਰਡਰ ਦੇ ਵਿੱਚ ਕੋਈ ਸਮਾਜਿਕ ਵਿਰੋਧੀ ਅੰਸਰ ਕਿਸੇ ਨੂੰ ਤੰਗ ਕਰੂਗਾ ਜਾ ਕਿਸੇ ਨੂੰ ਜਿਉਣ ਦੇ ਹੱਕ ਤੋਂ ਵਾਂਝਾ ਕਰੂਗਾ ਜਾਂ ਕਿਸੇ ਨੂੰ ਕੋਈ ਧਮਕੀਆਂ ਦੇਊਗਾ ਕੋਈ ਤਰਸ ਨਹੀਂ ਕੋਈ ਉਹਦੇ ਤੇ ਅਸੀਂ ਉਹਨਾਂ ਰਹਿਮ ਨਹੀਂ ਕਰਨਾ ਉਹਨੂੰ ਸਜ਼ਾ ਮਿਲੂਗੀ ਮਿਲੂਗੀ ਜਿੱਡਾ ਮਰਜੀ ਵੱਡਾ ਬੰਦਾ ਹੋਵੇ ਅਸੀਂ ਨਹੀਂ ਕੇਅਰ ਕਰਦੇ ਇਸ ਗੱਲ ਦੀ ਸੋ ਇਸੇ ਕਰਕੇ ਤੁਸੀਂ ਜਾ ਦੇਖੋ ਜੋ ਮੇਰੇ ਕੰਨ ਚ ਕਹਿ ਜਾਂਦੇ ਲੋਕ ਅੱਜ ਵੀ ਕਹਿ ਕੇ ਜਾਣਗੇ ਜਦੋਂ ਗੱਡੀ ਵੱਲ ਨੂੰ ਜਾਊਂਗਾ ਨਾ ਲੈ ਹੁਣ ਬਾਹਰ ਨਾ ਆ ਜੇ ਮੈਂ ਕੱਥੇ ਹੁਣ ਤੱਕ ਨੂਨ ਹੀ ਕੰਮ ਕਰੂਗਾ ਜੀ ਤੁਹਾਡੇ ਵੀ ਇਹੀ ਅਦਲ ਚ ਵੀ ਜਿਵੇਂ ਮਰਜੀ ਕਰੀ ਹੁਣ ਬਾਹਰ ਨਾ ਆ ਜੇ ਸਕੂਨ ਮਿਲਿਆ ਹੋਇਆ ਲੋਕਾਂ ਨੂੰ ਮੈਂ ਤਾਂ ਕਿਹਾ ਨਾਂ ਵੀ ਨਹੀਂ ਲਿਆ ਪਰ ਹੈਗਾ ਸਾਰਿਆਂ ਦੇ ਪਰ ਹੁਣ ਕਾਨੂੰਨ ਦਾ ਕੰਮ ਹੈ ਜੀ ਮੈਂ ਤਾਂ ਅਸੀਂ ਤਾਂ ਕਰ ਲਾਂਗੇ ਸਬੂਤ ਦੇ ਦਾਂਗੇ ਵਕੀਲ ਵੱਡੇ ਭੇਜ ਦਾਂਗੇ ਅਸੀਂ ਸਜਾ ਦੇ ਮੰਗੇ ਜਿੰਨੀ ਬਣ ਸਕਦੀ ਹੈ ਉਹ ਕਾਨੂੰਨ ਦਾ ਕੰਮ ਹੈ ਅਦਾਲਤਾਂ ਦਾ ਕੰਮ ਹੈ ਸੋ ਇਸ ਕਰਕੇ ਮੈਂ ਤੁਹਾਡੇ ਦਿਲ ਦੀਆਂ ਜਾਣਦਾ ਕਿਉਂਕਿ ਮੈਂ ਤੁਹਾਡੇ ਵਰਗਾ ਹੀ ਹਾਂ ਤੁਹਾਡੇ ਚੋਂ ਨਿਕਲਿਆ ਹੋਇਆ ਐਦਾ ਹੀ ਰਵਾਂਗੇ ਜਦੋਂ ਮਰਜੀ ਬੁਲਾ ਲਿਓ ਲੋਕੋਂ ਕੋ ਅਕਸਰ ਕਹਤੇ ਸੁਣਾ ਹੈ ਜਿੰਦਾ ਰਹੇ ਤੋ ਫਿਰ ਮਿਲेंगे ਲੇਕਿਨ ਇਸ ਦਿਲ ਨੇ ਕਿਹਾ ਹੈ ਮਿਲਤੇ ਰਹੇ ਤੋ ਜਿੰਦਾ ਰਹਾਂਗੇ ਮਿਲਦੇ-ਗਿਲਦੇ ਰਾਵਾਂਗੇ ਕਹਿੰਦੇ ਜੱਗ ਜਿਉਂਦਿਆਂ ਦੇ ਮੇਲੇ ਹਨਾ ਮਿਲਦੇ-ਗਿਲਦੇ ਰਾਵਾਂਗੇ ਕੋਈ ਕੰਮਕਾਰ ਹੋਵੇ ਲੋਕਲ ਐਮਐਲਏ ਨੂੰ ਦੱਸ ਦੋ ਕੋਈ ਕਿਤੇ ਡੀਸੀ ਤੱਕ ਜਾਂ ਕੋਈ ਹੋਰ ਜੇ ਕੋਈ ਸੁਝਾਅ ਹੋਵੇ ਉਹ ਵੀ ਦੱਸ ਦੋ ਮੇਰੇ ਤੱਕ ਉਹ ਪਹੁੰਚ ਹੀ ਜਾਂਦੇ ਲਗਭਗ ਸਾਰੇ ਮੈਂ ਪੜਦਾ ਸਾਰਿਆਂ ਨੂੰ ਗੱਡੀ 'ਚ ਪੜਦਾ ਜਾਂ ਕਿਤੇ ਵੀ ਜਾਵਾਂ ਫਿਰ ਮੈਂ ਉਹਨਾਂ ਨੂੰ ਬੈਕ ਕਾਲ ਵੀ ਕਰਦਾ ਵੀ ਆਹ ਚੀਜ਼ ਘਟ ਐ ਇਹਦੇ ਇਹਦੇ ਬਾਰੇ ਕੀ ਕਰ ਸਕਦੇ ਆ ਇਹਦੇ ਬਾਰੇ ਕੀ ਕਰ ਸਕਦੇ ਆ ਬਹੁਤ ਸਾਰੇ ਸੁਝਾਅ ਲੋਕਾਂ ਨੇ ਸਾਨੂੰ ਦਿੱਤੇ ਨੇ ਤੇ ਉਹਦੇ ਮੁਤਾਬਕ ਅਸੀਂ ਚੱਲਦੇ ਆਂ ਫਿਰ ਸੋ ਇਸ ਕਰਕੇ ਤੁਹਾਡਾ ਬਹੁਤ ਬਹੁਤ ਧੰਨਵਾਦ ਖਾਸ ਤੌਰ ਤੇ ਬਜ਼ੁਰਗ ਇੰਨੀ ਪਾਰੀ ਗਿਣਤੀ ਚ ਆਏ ਹੋ ਤੁਸੀਂ ਬਹੁਤ ਵੋਟਾਂ ਪਾ ਲਿਆ ਉਹਨਾਂ ਨੂੰ ਤੁਸੀਂ ਤੁਹਾਡੇ ਗੂਠੇ ਘਸ ਗਏ ਉਹਨਾਂ ਨੂੰ ਵੋਟਾਂ ਪਾਉਂਦੇ ਪਾਉਂਦੇ ਬਥੇਰੀਆਂ ਉਮੀਦਾਂ ਚ ਵੋਟਾਂ ਪਾਈਆਂ ਤੁਹਾਡਾ ਕਸੂਰ ਕੋਈ ਨਹੀਂ ਉਮੀਦਾਂ ਚ ਪਾਈਆਂ ਵੀ ਚਲ ਯਾਰ ਠੀਕ ਹੀ ਹੋਗੇ ਆਉਣਗੇ ਸ਼ਾਇਦ ਐਤਕੀ ਪਾ ਦਿੰਨੇ ਆ ਪਾ ਦਿੰਨੇ ਆ ਪਰ ਨਹੀਂ ਉਹਨਾਂ ਨੇ ਆਪਣੇ ਹੱਕ ਚ ਕਦੇ ਵੋਟ ਨਹੀਂ ਪਾਈ ਆਪਾਂ ਨੇ ਉਹਨਾਂ ਦੇ ਹੱਕ ਖੂਬ ਹਰਤੇ ਉਹਨਾਂ ਦੀਆਂ ਵੋਟਾਂ ਪਾ ਪਾ ਕੇ ਉਹਨਾਂ ਨੂੰ ਸੋ ਇਸ ਕਰਕੇ ਹੁਣ ਤੁਸੀਂ ਸਾਥ ਦੇ ਰਹੇ ਹੋ ਨੌਜਵਾਨਾਂ ਦਾ ਜੋਸ਼ ਤੇ ਬਜ਼ੁਰਗਾਂ ਦਾ ਹੋਸ਼ ਇਹ ਜੇ ਕਿਤੇ ਦੋ ਇਕੱਠੇ ਹੋ ਜਾਣ ਨਾ ਤਾਂ ਦੁਨੀਆ ਦੀ ਕੋਈ ਮੰਜ਼ਲ ਇਹ ਜੀ ਨਹੀਂ ਹੈਗੀ ਜਿਹਨੂੰ ਸਰ ਨਾ ਕੀਤਾ ਜਾ ਸਕਦਾ ਹੋਵੇ ਇਸੇ ਪੰਜਾਬ ਵਿੱਚ ਮੈਂ ਤੁਹਾਨੂੰ ਭੰਗੜੇ ਪੈਂਦੇ ਦਿਖਾਉਂਗਾ ਇਸੇ ਪੰਜਾਬ ਨੂੰ ਰੰਗਲਾ ਹੁੰਦਾ ਦਿਖਾਉਂਗਾ ਰੋਜ਼ ਬੁਰਸ਼ ਫੜ ਰੱਖਿਆ ਮੈਂ ਤਾਂ ਰੋਜ਼ ਕੋਈ ਨਾ ਕੋਈ ਰੰਗ ਭਰਦਾ ਕਦੇ ਖੇਡਾਂ ਵਾਲਾ ਕਦੇ ਐਂਟੀ ਡਰੋਨ ਉਪਘਾਟਨ ਵਾਲਾ ਕਦੇ ਨੌਕਰੀਆਂ ਵਾਲਾ ਰੋਜ਼ ਕੋਈ ਨਾ ਕੋਈ ਰੰਗ ਭਰਦਿਆਂ ਤੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਵਾਂਗੇ। ਇਹੀ ਪੰਜਾਬ ਜਿਹੜਾ ਉਹ ਗੁਰੂਆਂ ਪੀਰਾਂ ਦੀ ਧਰਤੀ, ਮਿਹਨਤੀ ਕੌਮ ਦੀ ਧਰਤੀ ਤੇ ਇਹੀ ਪੰਜਾਬ ਜਿਹੜਾ ਨੰਬਰ 1 ਸੂਬਾ ਬਣੂਗਾ। ਜਿੱਦ ਦੇ ਨੰਬਰ 1 ਸੂਬਾ ਪੰਜਾਬ ਬਣਿਆ ਉਹਦੋਂ ਦੇਸ਼ ਨੰਬਰ 1 ਬਣਨੇ ਸੋਚਣ ਦਾ ਸਕਦਾ ਹੈ। ਨਹੀਂ ਪੰਜਾਬ ਨੰਬਰ 1 ਜੇ ਨਹੀਂ ਬਣਦਾ ਦੇਸ਼ ਨੰਬਰ 1 ਬਣਨ ਵਾਸਤੇ ਸੋਚ ਹੀ ਨਹੀਂ ਸਕਦਾ ਉਹਨਾ ਚਿਰ। ਕਿਉਂਕਿ ਪੰਜਾਬ ਲੀਡ ਕਰਦਾ ਹੈ। ਪੰਜਾਬ ਲੀਡਰ ਹੈ ਦੇਸ਼ ਦਾ। ਦੇਸ਼ ਨੂੰ ਹਮੇਸ਼ਾ ਚਾਹੇ ਕੁਰਬਾਨੀਆਂ ਚ ਹੋਵੇ। ਚਾਹੇ ਹਰੀ ਕ੍ਰਾਂਤੀ ਚ ਹੋਵੇ ਅੰਨ ਦੇ ਭੰਡਾਰਾਂ ਚ ਹੋਵੇ ਜਿੱਦ ਨੂੰ ਮਰਜੀ ਹੋਵੇ ਪੰਜਾਬ ਹਮੇਸ਼ਾ ਲੀਡ ਕਰਦਾ ਹੈ ਸੋ ਪੰਜਾਬ ਤੇ ਕੋਈ ਆਂਚ ਨਾ ਆਵੇ ਕੋਈ ਨਜ਼ਰ ਨਾ ਲੱਗੇ ਉਹਦੇ ਵਾਸਤੇ ਤੁਸੀਂ ਮੈਨੂੰ ਲਾਣੇਦਾਰ ਚੁਣਿਆ ਤੇ ਮੈਂ ਇਸ ਪਰਿਵਾਰ ਨੂੰ ਬਿਲਕੁਲ ਸਹੀ ਰੱਖਣ ਦੀ ਕੋਸ਼ਿਸ਼ ਕਰੂੰਗਾ ਹਰੇਕ ਦੀ ਸੁਣੂੰਗਾ ਪਰਿਵਾਰ ਚ ਸ਼ਿਕਵੇ ਸ਼ਿਕਾਇਤਾਂ ਵੀ ਹੋ ਜਾਂਦੀਆਂ ਨੇ ਲਾਣੇਦਾਰ ਵਧੀਆ ਉਹੀ ਹੁੰਦਾ ਜਿਹੜਾ ਉਹਨਾਂ ਨੂੰ ਬਿਠਾ ਕੇ ਉਹਨਾਂ ਦਾ ਆਪਸ ਚ ਗੱਲ ਕਰਾ ਕੇ ਠੀਕ ਕਰ ਦੇ ਉਹੀ ਕਰ ਤਰੱਕੀ ਕਰਦੇ ਨੇ ਸੋ ਬਹੁਤ ਬਹੁਤ ਤੁਹਾਡਾ ਧੰਨਵਾਦ ਦੋਨਿਆਂ ਥੁੱਪਰ ਚੱਕ ਕੇ ਦੋ ਨਾਰੇ ਲਾ ਦਿਓ ਇਨਕਲਾਬ ਬੋਲੇ ਸੋਨਿਆਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ